ਕੱਲ੍ਹ ਦੀ ਦੁਨੀਆ ਦੇ ਵਿੱਚ ਬੰਦਾ ਕਰੂਗਾ ਤੇ ਕਰੂਗਾ ਕੀ, ਤੇ ਕਿੱਧਰ ਨੂੰ ਜਾਵੇ ਤੇ ਕਿੱਧਰ ਨੂੰ ਨਾ ਜਾਵੇ। ਤੇ ਕਾਲਜ ਦੇ ਵਿੱਚ ਕੁੜੀ ਪੜ੍ਹਦੀ ਸੀ ਤੇ ਕੁੜੀ ਨੂੰ ਮਾਰ ਦਿੱਤੀ ਗੋਲੀ ਮੁੰਡੇ ਨੇ। ਤੇ ਵਾਹਿਗੁਰੂ ਜੀ ਭਲਾ ਕਰੇ ਸਭ ਦਾ। ਪਰ ਬਹੁਤ ਦੁੱਖ ਲੱਗਦਾ ਜਦੋਂ ਇਹੋ ਜਿਹੀ ਕੋਈ ਵੀ ਖਬਰ ਆਉਂਦੀ ਹੈ ਤੇ ਕੁਝ ਵੀ ਇਹੋ ਜਿਹੀ ਨਿਊਜ਼ ਮਿਲਦੀ ਆਪਾਂ ਨੂੰ ਸੁਣਨ ਵਾਸਤੇ, ਤੇ ਆਪਾਂ ਨੂੰ ਇਹ ਚੀਜ਼ ਦਾ ਹੁੰਦਾ ਵਾ ਵੀ ਮਨਾ ਆਪਾਂ ਸੁਖੀ ਕਿੱਥੇ ਆ, ਕਿਹੜੀ ਜਗ੍ਹਾ 'ਤੇ ਆਪਾਂ ਸੁੱਖ ਲਵਾਂਗੇ, ਕਿਹੜੀ ਜਗ੍ਹਾ 'ਤੇ ਆਪਣਾ ਆਪਣੇ ਆਪ ਨੂੰ ਆਪਾਂ ਕਿੱਥੇ ਸੇਵ ਰੱਖਾਂਗੇ, ਜਿਹੜੇ ਕਿ ਆਪਾਂ ਨਾ ਸਕੂਲ 'ਚ, ਨਾ ਕਾਲਜ 'ਚ, ਨਾ ਆਪਣੇ ਘਰ ਦੇ ਵਿੱਚ ਵੀ ਜਿੱਥੇ ਤੱਕ ਸੇਵ ਨਹੀਂ ਹੈਗੇ ਆਪਾਂ। ਤੇ ਪਰ ਬਹੁਤ ਦੁੱਖ ਲੱਗਦਾ। ਤੇ ਸੱਤ ਭੈਣਾਂ ਸੀਗੀਆਂ ਦਸ ਵਿਚਾਰੀਆਂ, ਤੇ ਮਾਂ ਵਿਚਾਰੀ ਕੋ ਘਰਾਂ ਘੁਰਾਂ ਸੌ ਕੰਮ ਕਰ ਦਿੰਦੀਆਂ। ਸੱਤ ਭੈਣਾਂ ਸੀਗੀਆਂ ਤੇ ਸੱਤ ਭੈਣਾਂ ਦਾ ਵਿਚਾਰੀ ਮਾਂ ਪਿਓ ਹੈ ਨੀ ਗਾ, ਤੇ ਮਾਂ ਵਿਚਾਰੀ ਪਾਲਦੀ ਆ। ਕਿੰਨਾ ਔਖਾ ਵਾ, ਕਿੰਨਾ ਕਹਿੰਦੇ ਮਾਂ ਨੂੰ ਝੇਲਣਾ ਔਖਾ ਹੋ ਜਾਣਾ ਹੁਣ ਵਿਚਾਰੀ ਨੂੰ, ਬਹੁਤ ਦੁੱਖ ਵਾਲੀ ਗੱਲ ਆ। ਤੇ ਸਿਮਰਨ ਸਿੱਧੂ, ਹੈਲੋ ਦੀਦੀ, ਹੈਲੋ, welcome ਹੈ ਭੈਣੇ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਭੈਣੇ, ਕੀ ਹਾਲ ਚਾਲ ਆ? ਘਰ ਪਰਿਵਾਰ ਠੀਕ ਆ ਭੈਣ ਦਾ? Welcome ਹੈ ਮੇਰੀ ਭੈਣੇ। ਤੇ ਭੈਣੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਭੈਣੇ ਬਹੁਤ ਦੁੱਖਦਾਈ ਘਟਨਾ ਆ ਗਈ ਆ ਹੁਣ ਆਪਾਂ ਨੂੰ ਦੇਖਣ ਵਾਸਤੇ, ਪਰ ਬਹੁਤ ਜ਼ਿਆਦਾ ਦੁੱਖ ਲੱਗਦਾ ਜਦੋਂ ਕਾਲਜ ਦੇ ਵਿੱਚ ਹੀ ਨਹੀਂ ਭੈਣ ਭਰਾ ਆਪਣਾ ਬੱਚਾ ਆਪਣਾ ਸੇਵ ਹੋਊਗਾ ਤੇ ਆਪਾਂ ਕਿੱਥੇ ਪੜ੍ਹਾਵਾਂ ਲਿਖਾਵਾਂਗੇ, ਹਨਾ? ਤੇ ਕਾਲਜ ਦੇ ਵਿੱਚ ਹੀ ਮੁੰਡੇ ਨੇ ਕੁੜੀ ਨੂੰ ਗੋਲੀ ਮਾਰਤੀ।
ਵਧੀਆ ਵਧੀਆ ਭੈਣੇ ਵਧੀਆ, ਤੁਸੀਂ ਸੁਣਾਓ? ਤੇ ਇਹਦਾ ਕੁੜੀ ਦਾ ਪਿਓ ਤਾਂ ਹੈ ਨੀ ਗਾ, ਮਾਂ ਹੈਗੀ ਵਿਚਾਰੀ ਘਰਾਂ ਘੁਰਾਂ ਦਾ ਕੰਮ ਕਰਕੇ ਵਿਚਾਰੀ ਟਾਈਮ ਪਾਸ ਕਰਦੀ, ਕੁੜੀ ਨੂੰ ਪੜ੍ਹਾਉਂਦੀ ਹੈ। ਜੇ ਮੰਨ ਲਓ ਹੁਣ ਸਾਡੇ ਵਰਗੇ ਗਰੀਬ ਸਕੂਲਾਂ 'ਚ ਲਾ ਹੀ ਦਿੰਦੇ ਆ, ਸਾਡੇ ਬੱਚੇ ਉੱਥੇ ਨਹੀਂ ਸੇਵ ਹੈਗੇ ਹਨ। ਬਹੁਤ ਔਖਾ ਵਾ, ਬਹੁਤ ਦੁੱਖ ਵਾਲੀ ਗੱਲ ਵਾ। ਪਰ ਭੈਣੇ ਤੁਸੀਂ ਜਿਹੜੀ ਮੈਨੂੰ ਸਵੇਰੇ ਲਾਈਵ ਲਾਉਣੀ ਆ, ਉਹ 'ਚ ਵੀ ਨਹੀਂ ਆਉਂਦੇ। ਤੁਸੀਂ ਜਿਹੜੀ ਸ਼ਾਮ ਨੂੰ ਲਾਈਵ ਲਾਉਂਦੇ ਆ, ਉਹ 'ਚ ਵੀ ਨਹੀਂ ਆਉਂਦੇ। ਤੇ ਆਹ ਲਾਈਵ 'ਚ ਕਿਉਂ ਆਉਂਦੇ ਆ? ਪਹਿਲਾਂ ਮੈਨੂੰ ਇਹ ਦੱਸੋ, ਪਹਿਲਾਂ ਮੈਂ ਤੁਹਾਡੀ ਖਬਰ ਲਵਾਂ, ਫੇਰ ਤੁਹਾਨੂੰ ਮੈਂ ਆਪਣੀ ਦੁੱਖ ਭਰੀ ਕਹਾਣੀ ਵੀ ਦੱਸਦੀ ਆ। ਜਿਹੜਾ ਮੈਨੂੰ ਦੁੱਖ ਆ ਉਹ ਤਾਂ ਹੈਗਾ ਹੀ ਹੈਗਾ ਵਾ। ਪਰ ਤੁਸੀਂ ਜਿਹੜੀ ਮੈਂ ਦੂਜੀ ਲਾਈਵ ਲਾਉਣੀ, ਉਹ 'ਚ ਕਿਉਂ ਨਹੀਂ ਆਉਂਦੀਆਂ ਹੁੰਦੀਆਂ? ਉਹ 'ਚ ਵੀ ਆਇਆ ਕਰੋ ਅੜੀਏ, ਐ ਨਾ ਕਰਿਆ ਕਰੋ, ਕਿਉਂ ਟੈਨਸ਼ਨ ਪਾਈ ਆ ਮੈਨੂੰ ਤੁਸੀਂ? ਆਇਆ ਕਰੋ ਉਹ 'ਚ ਵੀ। ਜੇ ਕਿਸੇ ਭੈਣ ਭਰਾ ਦਾ ਮਾੜਾ ਮੋਟਾ ਭਲਾ ਹੁੰਦਾ ਤੇ ਕੋਈ ਐਵੇਂ ਨਾ ਕਰਿਆ ਕਰੋ, ਉਹ 'ਚ ਵੀ ਆਇਆ ਕਰੋ, ਸ਼ਾਮਾਂ ਨੂੰ ਵੀ ਆਇਓ। ਇਹ 'ਚ ਤਾਂ ਆਏ ਆਏ, ਉਹ 'ਚ ਵੀ ਆਇਓ, ਠੀਕ ਆ? ਤੇ welcome ਆ ਸਾਡੇ ਭੈਣ ਭਰਾਵਾਂ ਦਾ, ਜਦੋਂ ਮਰਜ਼ੀ ਆਓ, ਦਿਨ ਦੇ ਨਾ ਆਓ, ਰਾਤ ਆਓ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਮੈਂ ਤਾਂ ਫਿਰ ਉਹ ਦੇਖ ਕੇ ਤੇ ਮੈਨੂੰ ਬਹੁਤ ਜ਼ਿਆਦਾ ਭੈਣੇ ਆ ਤੇ ਮੰਮੀ ਨੇ ਹੁਣ ਮੈਨੂੰ ਇਹਦਾ ਮਤਲਬ ਤਾਂ ਨਹੀਂ ਪਤਾ, ਸੌਰੀ ਭੈਣੇ, ਇਹਦਾ ਮਤਲਬ ਤਾਂ ਨਹੀਂ ਮੈਨੂੰ ਪਤਾ। ਨੋਟ ਨੂਟ ਮੈਨੂੰ ਸਮਝ ਨਹੀਂ ਆਉਂਦੀ ਹੈਗੀ, ਕਿਉਂਕਿ ਮੈਂ ਪੜ੍ਹੀ ਲਿਖੀ ਨਹੀਂ ਹੈਗੀ ਮੇਰੀ ਭੈਣ। ਮੈਂ ਨਾ ਮੈਨੂੰ ਪੰਜਾਬੀ ਆਉਂਦੀ ਆ ਬਸ, ਹੋਰ ਮੈਨੂੰ ਕੁਛ ਨਹੀਂ ਆਉਂਦਾ। ਤੇ ਅੱਜ ਤੁਸੀਂ ਜਿਹੜੇ ਲਿਖੇ ਮੈਨੂੰ ਇਹਨਾਂ ਦੀ ਸਮਝ ਨਹੀਂ ਆਈ। Welcome ਆ ਵੀਰ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Like number three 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 done, thank you ਵੀਰ ਜੀ, ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕੀ ਹਾਲ ਚਾਲ ਆ ਜੀ? ਵਰਿੰਦਰ ਵੀਰ ਜੀ, ਆ ਭੈਣ ਆਪਣੇ ਕੀ ਲਿਖਦੇ ਆ? ਸਿਮਰਨ ਭੈਣ, ਮੈਨੂੰ ਮਾੜਾ ਜਿਹਾ ਦੱਸਿਓ, ਪੰਜਾਬੀ ਕਰਕੇ ਦੱਸਿਓ ਮੇਰੇ ਵੀਰ। ਵੀਰੇ ਭੈਣ ਕੀ ਲਿਖਦੇ ਪੰਜਾਬੀ ਚ ਦੱਸਿਓ ਮੈਨੂੰ।
ਤੁਸੀਂ ਜੋਬ ਕਰਦੇ ਆ ਮਦਰ ਫਾਦਰ ਮਤਲਬ ਕਿ ਭੈਣੇ ਮੈਂ ਇਹ ਚੀਜ਼ ਕਹਿ ਨਹੀਂ ਸਕਦੀ। ਇਹ ਚੀਜ਼ ਮੇਰੇ ਮੂੰਹ ਤੋਂ ਨਹੀਂ ਚੰਗੀ ਲੱਗਦੀ ਜਿਹੜੀ ਚੀਜ਼ ਤੁਸੀਂ ਕਹਿਣਾ ਚਾਹੁੰਦੇ, ਮੈਨੂੰ ਨਹੀਂ ਪਤਾ ਵੀ ਹੈਗੇ ਆ my father ਤੇ ਮਾਈ ਮੋਮ। ਮੈਂ ਉਹ ਗੱਲ ਕਹਿਣਾ ਨਹੀਂ ਚਾਹੁੰਦੀ ਭੈਣੇ, ਵਾਹਿਗੁਰੂ ਤੇ ਨਾ ਹੀ ਕਿਸੇ ਭੈਣ ਭਰਾ ਦਾ ਮਾਂ ਪਿਓ ਇਦਾਂ ਹੋਵੇ, ਤੇ ਜਿਹਦਾ ਨਹੀਂ ਹੁੰਦਾ ਉਹਨੂੰ ਪੁੱਛ ਕੇ ਦੇਖੋ ਭੈਣੇ। ਹੁਣ ਮੇਰੀ ਮੰਮੀ ਹੈ ਨਹੀਂ, ਮੈਨੂੰ ਪੁੱਛ ਕੇ ਦੇਖੋ, ਕਿਉਂਕਿ ਮੈਂ ਉਹ ਵਰਡ ਨਹੀਂ ਆਪਣੇ ਮੂੰਹ ਚੋਂ ਕਹਿਣਾ ਚਾਹੁੰਦੀ ਜੋ ਮੇਰੇ ਹੋਈ ਹੈ ਉਹ ਕਿਸੇ ਹੋਰ ਭੈਣ ਭਰਾ ਨਾਲ ਵੀ ਹੋਵੇ। ਭੈਣੇ ਇਹੀ ਤਾਂ ਸਮਝ ਨਹੀਂ ਆਉਂਦੀ, ਇੰਗਲਿਸ਼ ਹੀ ਤਾਂ ਆਉਂਦੀ ਨਹੀਂ, ਪੰਗਾ ਖਾਨਾ। ਭੈਣੇ ਕੀ ਵਰਡ ਬਦਲੋ ਨਾ ਉਹਦਾ, ਪੰਜਾਬੀ ਕਰੋ, ਉਹਨੂੰ ਗੂਗਲ 'ਚ ਬੋਲ ਦਿਆ ਕਰੋ, ਮੈਂ ਗੂਗਲ 'ਚ ਸਮਝਿਆ ਕਰੂੰਗੀ ਤੁਸੀਂ ਕੀ ਲਿਖਿਆ ਵਾ। ਗੂਗਲ ਨੇ ਬੋਲ ਕੇ ਆਪੇ ਦੱਸ ਦੇਣਾ ਹੁੰਦਾ। ਹੁਣ ਮੈਨੂੰ ਇੰਗਲਿਸ਼ ਨਹੀਂ ਆਉਂਦੀ ਹੈਗੀ ਤੇ ਮੈਂ ਗੂਗਲ ਤੋਂ ਬੋਲ ਕੇ ਬੋਲ ਦਿੰਦੀ ਹੁੰਦੀ ਆ ਵੀ ਪੰਜਾਬੀ ਕੀ ਵਰਡ ਬਦਲਿਆ ਜਾਂਦਾ ਵਾ, ਤੇ ਪੰਜਾਬੀ ਆ ਜੂਗੀ ਤੇ ਉਹ ਮੈਨੂੰ ਸਮਝ ਆ ਜੂਗੀ। ਕੀ ਵਰਡ ਬਦਲ ਲਈਦਾ ਵਾ, ਨਾਲ ਹੀ ਪੰਜਾਬੀ ਕਰ ਲਈਦੀ। ਜੇ ਕਿਸੇ ਨੂੰ ਇੰਗਲਿਸ਼ ਕਮੈਂਟ ਕਰਨੇ, ਇੰਗਲਿਸ਼ ਹੋ ਜਾਂਦੀ ਆ। ਹੁਣ ਮੈਂ ਜੇ ਕਿਸੇ ਨੂੰ ਇੰਗਲਿਸ਼ 'ਚ ਕਮੈਂਟ ਕਰਨਾ ਹੋਵੇ, ਮੈਂ ਪਹਿਲਾਂ ਅਗਲੇ ਨੂੰ ਕਹਿ ਦਿੰਦੀ, ਭਾਈ ਜੇ ਗਲਤ ਲਿਖੇਗਾ ਮੈਂ ਜ਼ਿੰਮੇਵਾਰ ਨਹੀਂ, ਮੈਂ ਮਾਫੀ ਚਾਹੁੰਦੀ ਹਾਂ ਤੁਹਾਡੇ ਕੋਲੋਂ, ਕਿਉਂਕਿ ਮੈਨੂੰ ਇੰਗਲਿਸ਼ ਆਉਂਦੀ ਨਹੀਂ ਆ। ਤੇ ਮੈਂ ਤਾਂ ਗੂਗਲ ਕੋ ਬੁਲਾ ਕੇ ਲਿਖਣਾ ਵਾ ਵੀ ਗੂਗਲ ਗੂਗਲ ਨੂੰ ਬੋਲ ਦੇਣਾ ਵੀ ਮੈਂ ਆਪਣੇ ਭੈਣ ਭਰਾ ਨੂੰ ਆਹ ਲਿਖਣਾ, ਤੂੰ ਲਿਖ ਦੇ, ਗੂਗਲ ਨੇ ਲਿਖ ਦੇਣਾ। ਇਸ ਕਰਕੇ ਭੈਣੇ ਮੈਨੂੰ ਮੈਂ ਤਾਂ ਕਹਿੰਦੀ ਆ ਵੀ ਕੋਈ ਨਹੀਂ ਤੁਸੀਂ ਪੰਜਾਬੀ ਕਰ ਲਓ, ਇੱਦਾਂ ਮੈਂ ਕਿਹਨੂੰ ਬਹੁਤ ਔਖਾ ਜਿਹਾ ਲੱਗਦਾ ਮੈਨੂੰ ਭੈਣੇ। ਕਿਉਂਕਿ ਮੈਨੂੰ ਸਮਝ ਨਹੀਂ ਨਾ ਆਉਂਦੀ ਭੈਣੇ ਇਹ ਚੀਜ਼ ਦੀ। ਕਿੱਧਰ ਚਲੇ ਗਏ ਹੁਣ ਸਾਰੇ? ਕਿਆ ਬਾਤ ਹੋ ਗਈ?
ਹੋਰ ਸੁਣਾਓ ਭੈਣੇ? ਹੁਣ ਬਹੁਤ ਦੁੱਖ ਲੱਗਿਆ ਸੁਣ ਕੇ ਇਹ ਚੀਜ਼ ਦਾ ਵੀ ਦੱਸ ਕਿੰਨਾ ਏਦਾਂ ਕਹਿੰਦੇ ਮੁੰਡੇ ਨੇ ਗੋਲੀ ਆਪਣੇ ਆਪ ਨੂੰ ਵੀ ਨਾਲ ਹੀ ਮਾਰ ਲਈ ਆ ਕੁੜੀ ਨੂੰ ਮਾਰ ਕੇ। ਤੇ ਕੁੜੀ ਦੀ ਮਾਂ ਵਿਚਾਰੀ ਕੰਮ ਤੇ ਗਈ ਸੀ ਤੇ ਉਹਨਾਂ ਨੂੰ ਫੋਨ ਕੀਤਾ ਮੈਡਮਾਂ ਨੇ, ਕਹਿੰਦੇ ਸੱਟ ਜ਼ਿਆਦਾ ਲੱਗ ਗਈ ਆ, ਤੁਸੀਂ ਆ ਜਾਓ। ਏਦਾਂ ਵੀ ਹੁੰਦਾ ਭਲਾ? ਗੋਲੀ ਨਾਲ ਬੰਦਾ ਜਦੇ ਹੀ ਮਰ ਜਾਂਦਾ, ਗੋਲੀ ਨਾਲ ਬੰਦਾ ਨਹੀਂ ਬਚਦਾ। ਇੰਨਾ ਤਾਂ ਆਪਾਂ ਨੂੰ ਵੀ ਪਤਾ ਵਾ, ਕਿਉਂਕਿ ਸੀ ਕਹਿਣ ਦਾ ਮਤਲਬ ਪਤਾ ਹੁਣ ਆਪਾਂ ਦੇਖ ਲੈਨੇ ਸੀ ਕਿ ਮਤਲਬ ਕਿ ਜਿੱਦਾਂ ਕੀ ਕਹਿੰਦੇ ਹੁੰਦੇ ਆ, ਮੈਂ ਆਪਣੇ ਤੇ ਲਾਉਣੀ, ਚਲੋ ਮੈਂ ਕਿਸੇ ਨੂੰ ਕੀ ਕਹਿਣਾ। ਜੇ ਮੈਨੂੰ ਹੁਣ ਮਾੜਾ ਜਿਹਾ ਕੋਈ ਮਤਲਬ ਕਿ ਇੱਕ ਇੱਕ ਨਾ ਹੀ ਗੋਲੀ ਨਾ ਠਾਹ, ਬਸ ਮੇਰੇ ਖਤਮ ਆ ਸਾਹ। ਅੱਛਾ, ਮੈਨੂੰ ਇੱਕ ਮਿੰਟ ਮੈਂ ਪਾਣੀ 'ਚ ਵੀ ਨਹੀਂ ਮੈਂ ਆਪਣਾ ਮੂੰਹ ਰੱਖ ਸਕਦੀ ਹੈਗੀ ਇੱਕ ਮਿੰਟ। ਮੈਨੂੰ ਪਾਣੀ ਪੀਂਦੀ ਨੂੰ ਵੀ ਸਾਹ ਚੜ ਜਾਂਦਾ। ਤੇ ਜਿਹਦੇ 'ਚ ਮੇਰੇ ਵਰਗੀ 'ਚ ਸਾਹ ਹੀ ਇੱਕ ਅੱਧਾ ਵਾ ਤੇ ਉਹ ਬੰਦਾ ਜਾਊਗਾ ਕਿੱਧਰ ਨੂੰ? ਗੋਲੀ ਗੋਲੀ ਦਾ ਨਾਂ ਬਹੁਤ ਬੁਰਾ, ਗੋਲੀ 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 ਕਿੰਨਾ ਉਹ ਆ। ਬਸ ਕਰ ਸਰਦਾਰਨੀ ਭੈਣੇ, ਇੰਨੀ ਅੰਗਰੇਜ਼ੀ ਮੈਨੂੰ ਨਹੀਂ ਆਉਣ ਡਈ। Welcome ਆ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਕੀ ਹਾਲ ਚਾਲ ਆ? Don't welcome Kiran, ਉਹ ਕੀ ਹੁੰਦਾ? ਕਿੰਨਾ ਖਾਈਦਾ? ਕਿੱਥੋਂ ਮਿਲਦਾ ਹੈ ਭੈਣੇ? ਨਾ ਤੁਹਾਡੇ ਉੱਦਾਂ ਸੱਪ ਲੜਿਆ ਹੁੰਦਾ ਜਦੋਂ ਦੂਜਾ ਲਾਈਵ ਲਾਉਣੀ ਆ, ਉਦੋਂ ਕਿਉਂ ਨਹੀਂ ਹੁੰਦੀਆਂ ਤੁਸੀਂ? ਹੈਂ, ਸ਼ਾਮ ਵਾਲੀ ਲਾਈਵ ਚ ਨਾ ਆਈਆਂ, ਕੁੱਟੂ ਬੜਾ ਫੜ ਕੇ ਸਾਰੀਆਂ ਨੂੰ, ਡੰਡੇ ਨਾਲ ਕੁੱਟਣਾ ਫੇਰ ਨਾ ਕਿ ਦੱਸਿਆ ਨੀ। ਆਰਾਮ ਨਾਲ ਬਹਿ ਜਾਂਦੀਆਂ, ਸੌ ਜਾਂਦੀਆਂ ਆਰਾਮ ਨਾਲ। ਪੰਜਾਬੀ ਚ ਕਰ ਲਿਓ ਕਮੈਂਟ ਸਰਦਾਰਨੀ ਭੈਣੇ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਆ? Welcome ਆ ਵੀਰੇ। ਕਿਰਨ ਮੈਂ ਆਈ, ਮੈਂ ਤੁਹਾਡੇ ਅੱਗੇ ਜੋੜੇ ਹੱਥ ਆ। ਨਾ ਮੈਨੂੰ ਕੰਜਰਖਾਨੇ ਚ ਪਾਓ ਇੰਗਲਿਸ਼ ਵਾਲੇ ਚ, ਇਹ ਨੀ ਮੈਨੂੰ ਆਉਣੀ ਲੱਗਦੀ ਐ ਡੋਟ ਬੈਂਟ ਦੀ। ਆ ਦੇ ਲੈ ਫਿਰ, ਜੇ ਨਾ ਭੂ ਵਾਰਤਾ ਤਾਂ ਭੱਜਣਾ ਬੜਾ ਫਿਰ। ਦਲਜੀਤ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਕਿਰਨ, ਹਾਏ ਮੈਂ ਮਰ ਜਾ, ਹਾਏ ਰੱਬਾ, ਸਾਰਿਆਂ ਨੇ ਇੰਗਲਿਸ਼ ਚ ਕਮੈਂਟ ਕਰਨ ਡੇ ਤੇ ਮੈਂ ਤਾਂ ਕਮਲੀ ਹੋ ਜਾਊ। ਹਾਏ ਕੋਈ ਮੈਨੂੰ ਵੀ ਇੱਕ ਗੋਲੀ ਮਾਰ ਦੋ, ਮੈਨੂੰ ਨਹੀਂ ਇੰਗਲਿਸ਼ ਆਉਣੀ। ਹਾਏ ਮੈਂ ਮਰ ਜਾ, ਗੋਲੀ ਮਾਰ ਦੋ ਮੈਨੂੰ ਵੀ, ਆਹ ਵਾਲੀ ਤੂੰ ਕਰਕੇ, ਆਹ ਵਾਲੀ। ਲਾਈਕ thanks. ਅੱਛਾ, ਤੁਹਾਡੀ ਇੰਗਲਿਸ਼ ਮੈਨੂੰ ਨਹੀਂ ਆਉਣੀ, ਇਹ ਨਹੀਂ ਪੱਲੇ ਪੈਣੀ। ਸ਼ਾਮਾਂ ਨੂੰ ਲਾਈਵ ਲਾਵਾਂਗੇ, ਉੱਥੇ ਆਇਓ ਤੁਸੀਂ। ਸਿਸਟਰ ਫਰੋਮ ਟੀ ਪਤਾ ਨਹੀਂ ਕੀ ਆ, ਸਿਮਰਨ ਵਾਈ ਪਤਾ ਨਹੀਂ ਕੀ ਕਹੀ ਜਾਂਦੇ ਆ। ਮੈਨੂੰ ਨਹੀਂ ਆਉਂਦੀ ਪੜ੍ਹਨੀ, ਮੈਨੂੰ ਪੰਜਾਬੀ ਕਰਕੇ ਦਿਓ। ਸਿਮਰਨ ਭੈਣੇ, ਗੇਮ ਓਵਰ ਨਾ ਭੇਜੋ ਭੈਣ। ਸਿਮਰਨ ਭੈਣੇ, ਗੇਮ ਓਵਰ ਨਹੀਂ ਭੇਜੀਦਾ ਹੁੰਦਾ, ਇਹ ਸਹੀ ਨਹੀਂ ਹੁੰਦਾ, ਇਹ ਨਹੀਂ ਭੇਜੀਦਾ। ਦਲਜੀਤ ਵੀਰ ਜੀ, ਕੀ ਗੱਲ ਆ? ਤੁਸੀਂ ਇੰਗਲਿਸ਼ ਤੇ ਇੰਗਲਿਸ਼ ਸੁੱਟੀ ਜਾਂਦੇ ਜੇ, ਤੁਹਾਨੂੰ ਮੈਂ ਕਹਿਣ ਡਈ ਮੈਨੂੰ ਨਹੀਂ ਇੰਗਲਿਸ਼ ਆਉਂਦੀ। ਅੱਜ ਕੀ ਹੋ ਗਿਆ ਸਾਰਿਆਂ ਨੂੰ? ਕਿਹੜਾ ਠੂਹਾ ਲੜ ਗਿਆ ਨੀ ਕਿਹੜਾ ਸਾਰਿਆਂ ਦੇ? ਨਾ ਆ ਨੀ ਮੈਨੂੰ ਆਉਣਾ ਮਾਈ ਡੋਟ ਰੂਟ ਜਿਹੜਾ ਤੁਸੀਂ ਲਿਖਦੇ ਆ।
ਦਲਜੀਤ ਵੀਰ ਜੀ, ਮਾਰੋ ਐ ਮੱਥੇ ਤੇ ਹੱਥ ਵੀ ਇਹਨੂੰ ਨਹੀਂ ਆ ਸਕਦੀ ਆ ਜਿਹੜੀ ਇੰਗਲਿਸ਼ ਜੀ। ਕਿਰਨ, ਚੁੱਪ ਕਰ ਜਾ। ਉਹ ਭਾਈ ਆ ਸਰਦਾਰ ਨਹੀਂ ਬਣੇ, ਮੈਂ ਮਾਰੂੰ ਬੜਾ ਆ ਆ ਜਿਹੜਾ ਇਹ ਐ ਮਾਰੂ ਐ ਕਰਕੇ। ਲਿਖ ਪੰਜਾਬੀ ਬੰਦਿਆਂ ਤਰ੍ਹਾਂ ਲਿਖ, ਮਾਰੂੰ ਬੜਾ। ਸਰਦਾਰਨੀ ਭੈਣੇ, ਕੀ ਗੱਲ ਆ? ਪੰਜਾਬੀ ਲਿਖ ਲਾ। ਕਿਹੜਾ ਸੱਪ ਲੜ ਗਿਆ ਤੇਰੇ ਇੱਥੇ, ਠੂਆ ਲੜ ਗਿਆ ਨੀ ਤੇਰੇ ਇੱਥੇ। ਲੜ ਜੇ ਕਾਲਾ ਨਾਗ ਕਾਲੇ ਸੂਟ ਵਾਲੀਏ, ਪੰਜਾਬੀ ਲਿਖ ਲਾ। ਲੜਾਵਾਂ ਕਾਲਾ ਨਾਗ ਫਿਰ, ਪੰਜਾਬੀ ਲਿਖ। ਉਹ ਮੈਨੂੰ ਨਹੀਂ ਆਉਂਦੀ ਪੜ੍ਹਨੀ, ਕੀ ਆ ਤੁਸੀਂ? ਚੱਲ ਕਾਲੇ ਨਾਗ ਨੇ ਡੰਗ ਮਾਰ ਜਾਈ ਮਾਰ। ਇਹਨੂੰ ਪਤਾ ਹੀ ਨਹੀਂ ਲੱਗਦਾ ਇਹਨੂੰ ਪੰਜਾਬੀ ਲਿਖਣੀ ਆ। ਲਿਖ ਲਾ, ਲਿਖ ਲਾ, ਨਹੀਂ ਤਾਂ ਮੈਂ ਬੰਦ ਕਰ ਦੇਣੀ ਲਾਈਵ, ਸ਼ਾਮਾਂ ਨੂੰ ਲਾਉਂਗੀ ਫਿਰ। ਦਲਜੀਤ ਵੀਰ ਜੀ, ਤੁਸੀਂ ਵੀ ਇਹਨਾਂ ਨਾਲ ਹੀ ਰਲ ਗਏ ਆ, ਹੈਂ? ਦੱਸ, ਇਹਨਾਂ ਨਾਲ ਹੀ ਤੁਸੀਂ ਵੀ ਰਲ ਗਏ ਆ। ਇਹ ਤਾਂ ਕੰਮ ਖਰਾਬ ਆ ਫਿਰ। ਤੁਸੀਂ ਇੰਨੇ ਜਾਣੇ, ਮੈਂ ਇਕੱਲੀ ਕਿੱਦਾਂ ਮੁਕਾਬਲਾ ਕਰ ਲੂੰਗੀ ਤੁਹਾਡਾ? ਹਾਏ, ਨਹੀਂ ਆਉਂਦੀ ਇੰਗਲਿਸ਼। ਹਾਏ, ਆ ਕੀ ਲਿਖੀ ਜਾਂਦੇ ਆ, ਗਾਲਾਂ ਕੱਢੀ ਜਾਂਦੇ ਮੈਨੂੰ। ਨਹੀਂ ਆਉਂਦੀ।
My body, my body. My ਪੱਕ ਨਹੀਂ ਆਂਦੀ ਦੀਦੀ ਨਹੀਂ। ਹਾਂ।
Welcome ਹੈ ਜੀ, welcome ਹੈ ਸਾਰੇ ਭੈਣ ਭਰਾਵਾਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ?
ਅੱਛਾ।
ਇੱਥੇ ਠੂਆ ਲੜ ਗਿਆ ਨੀ ਤੇਰੇ ਇੱਥੇ, ਇੱਥੇ ਠੂਆ ਲੜ ਗਿਆ ਨੀ ਤੇਰੇ ਇੱਥੇ, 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 ਇੱਥੇ ਠੂਆ ਲੜ ਗਿਆ ਨੀ ਤੇਰੇ ਇੱਥੇ।
ਚੱਲ ਕੋਈ ਨਾ ਫਿਰ। ਹਾਂ, ਹੁਣ ਮੈਂ ਲਾਈਵ ਕੱਟਦੀ ਨਹੀਂ, ਸ਼ਾਮਾਂ ਨੂੰ ਆਇਓ ਫਿਰ ਤੁਸੀਂ। ਜਦੋਂ ਮੈਨੂੰ ਪੜ੍ਹਨੀ ਨਹੀਂ ਆਉਂਦੀ, ਤੁਸੀਂ ਪੰਜਾਬੀ ਲਿਖਦੇ ਨਹੀਂ, ਇੰਗਲਿਸ਼ ਲਿਖੀ ਜਾਂਦੇ ਫਿਰ। ਹਾਂ। ਹੂੰ ਹੂੰ। ਸ਼ਾਮਾਂ ਨੂੰ ਲਾਈਵ ਚ ਆਇਓ ਸਾਰੇ ਭੈਣ ਭਰਾ, ਫੇਰ ਪੜਾਂਗੇ ਪਟਾਕ ਪਟਾਕ ਤੁਹਾਡੀ ਇੰਗਲਿਸ਼। ਮੈਨੂੰ ਨਹੀਂ ਆਉਂਦੀ ਪੜ੍ਹਨੀ ਫਿਰ। ਹੋਰ ਬਾਏ ਬਾਏ ਸਾਰਿਆਂ ਨੂੰ ਕਰਦੀ ਆ ਮੈਂ। ਹੋਰ ਕੀ ਆ ਫਿਰ, ਸ਼ਾਮਾਂ ਨੂੰ ਲਾਵਾਂਗੇ ਆਪਾਂ ਲਾਈਵ, ਸ਼ਾਮਾਂ ਨੂੰ ਆਇਓ। ਸ਼ਾਮਾਂ ਨੂੰ ਆ ਜਿਓ। ਵੀਰ ਜੀ ਸਤਿ ਸ਼੍ਰੀ ਅਕਾਲ ਜੀ। ਹੈਲੋ ਸਿਸਟਰ, ਸਤਿ ਸ਼੍ਰੀ ਅਕਾਲ ਵੀਰ ਜੀ। ਮਾਹੀਪਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਚਾਲ ਆ? ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵੀਰੇ ਇੰਗਲਿਸ਼ ਕਿਉਂ ਲਿਖੀ ਜਾਂਦੇ? ਅੱਜ ਸਾਰੇ ਹਿੱਲ ਗਏ ਆ, ਅੱਜ ਸਾਰੇ ਹੀ ਹਿੱਲ ਗਏ, ਹਿੱਲ ਗਏ, ਹਿੱਲ ਗਏ ਸਾਰੇ ਜਾਣੇ ਅੱਜ। ਅੱਜ ਕੋਈ ਨਹੀਂ ਪੰਜਾਬੀ ਲਿਖਦਾ। ਸ਼ਾਮ ਦੀ ਲਾਈਵ ਚ ਆਇਓ, ਹੁਣ ਨਹੀਂ ਮੈਨੂੰ ਪਤਾ ਲੱਗਣ ਡਿਆ ਕੀ ਲਿਖਣ ਡੇ ਆ ਤੁਸੀਂ, ਕੀ ਲਿਖਦੇ ਆ, ਕੀ ਗਾਲਾਂ ਕੱਢੀ ਜਾਂਦੇ, ਮੈਨੂੰ ਨਹੀਂ ਪਤਾ ਲੱਗਣ ਡਿਆ। ਬਸ ਤੁਸੀਂ ਇਹ ਸੁਣਾਓ ਮੈਨੂੰ, ਸਿਹਤਾਂ ਠੀਕ ਆ ਤੁਹਾਡੇ ਸਾਰੇ ਭੈਣ ਭਰਾਵਾਂ ਦੀਆਂ? ਰਾਜੀ ਖੁਸ਼ੀਆਂ, ਹੱਸਦੇ ਵੱਸਦੇ ਆ, ਖੇਡਦੇ ਆ ਵਧੀਆ? ਹਾਏ ਸਰਦਾਰਨੀ ਭੈਣੇ, ਮੈਂ ਨਹੀਂ ਗੱਲ ਕਰਨੀ, ਮੈਨੂੰ ਨਹੀਂ ਆਉਣ ਡਈ ਏਦਾਂ ਜਿੱਦਾਂ ਕਰਨ ਡੇ ਆ। Movie why mute.
ਮੂਵੀ ਬਾਈ ਮਿਊਟ ਟ੍ਰੈਂਡੀ। ਕੀ ਕੀ ਟਿੰਡੇ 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 ਖਾਣੇ ਆ? ਉਹ ਮੈਨੂੰ ਨੀ ਪਤਾ ਲੱਗਦਾ, ਮੈਨੂੰ ਨੀ ਪਤਾ। ਮੋਰ ਜੀ ਕਦੇ ਬੋਲਣਾ ਹੀ ਨੀ ਮਾਂ। ਚੱਜ ਨਾਲ ਲਿਖ ਲਓ, ਮੈਂ ਮਾਰਨਾ ਬੜਾ ਤੁਹਾਨੂੰ। ਪੰਜਾਬੀ ਲਿਖੋ ਸਾਰੇ ਜਾਣੇ, ਮਾਰੂੰਗੀ ਬੜਾ ਫਿਰ। ਸਿਸਟਰ ਆਏ ਨਹੀਂ ਆਉਂਦੀ। ਕੰਜੀ ਕੰਜੀਲੇਸ਼ਨ ਲਾਈਕ। ਹਾਏ, ਮੈਨੂੰ ਨਹੀਂ ਆਉਂਦੀ। ਸ਼ਾਮਾਂ ਨੂੰ ਆਇਓ, ਸ਼ਾਮਾਂ ਨੂੰ ਲਾਵਾਂਗੇ ਲਾਈਵ। ਯਾਰ ਇਹਨੂੰ ਮੈਨੂੰ ਪਤਾ ਹੀ ਨਹੀਂ ਲੱਗਣ ਡਿਆ ਤੁਸੀਂ ਕੀ ਕਹਿਣ ਡੇ ਆ।
ਜੇ ਮੈਂ ਡੇਗਤਾ ਫੇਰ?
ਆਉਂਦਾ ਹੀ ਨਹੀਂ ਕੁਛ ਵੀ ਇਹ 'ਚ। ਇੰਗਲਿਸ਼ 'ਚ ਤੁਸੀਂ ਕਮੈਂਟ ਕਰਦੇ, ਮੈਂ ਕਿਹੜਾ ਬੜੀ ਪੜ੍ਹੀ ਹੋਈ ਆ ਜਿਹੜਾ ਮੈਨੂੰ ਪਤਾ ਵਾ। ਪੰਜਾਬੀ 'ਚ ਕਰ ਲਓ ਕਮੈਂਟ। ਕਰ ਦੋ ਪੰਜਾਬੀ 'ਚ ਕਮੈਂਟ, ਮੈਂ ਮਾਰੂ ਬੜਾ ਤੁਹਾਨੂੰ।
ਲੈ ਲੈ, ਕੀ ਹੋਇਆ? ਅੱਧੀ ਦਾ ਵੀ, ਅੱਧੀ ਦਾ ਵੀ, ਅੱਧੀ ਦਾ ਵੀ, ਥੋੜੀ ਜਿਹੀ ਰਹਿ ਗਈ ਆ।
ਸ਼ਾਮਾਂ ਨੂੰ ਆਇਓ ਤੁਸੀਂ ਸਾਰੇ ਜਾਣੇ ਸ਼ਾਮ ਦੀ ਲਾਈਵ ਵਿੱਚ। ਹੁਣ ਨਹੀਂ ਪਤਾ ਲੱਗਣ ਡਿਆ, ਮੈਂ ਕੱਟ ਦੇਣਾ ਹੁਣ। ਸ਼ਾਮ ਦੀ ਲਾਈਵ ਵਿੱਚ ਨਹੀਂ ਪਤਾ ਲੱਗਣ ਡਿਆ ਕੀ ਲਿਖੀ ਜਾਂਦੇ ਤੁਸੀਂ। ਸ਼ਾਮਾਂ ਨੂੰ ਕਰਦੇ ਗੱਲ ਆਪਾਂ।
ਪਹਿਲਾਂ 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 ਕੀ ਕਹਿੰਦਾ, ਮੈਨੂੰ ਬਣਾ ਲੈਂਦੇ, ਠੀਕ ਆ, ਫਿਰ ਸੁੱਟ।
ਸ਼ਾਮ ਦੀ ਲਾਈਵ ਵਿੱਚ ਆਇਓ ਵੀਰ ਜੀ, ਅਮਨ ਵੀਰ ਜੀ। ਨਹੀਂ ਪਤਾ ਲੱਗਣ ਦਿਆ ਅਮਨ ਵੀਰ ਜੀ। Welcome ਆ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਤੂੰ ਪਹਿਲਾਂ ਵੀ ਤੂੰ ਕਹਿ
ਨਹੀਂ ਪਤਾ ਲੱਗਣ ਡਿਆ ਕੀ ਲਿਖਣ ਡੇ ਤੁਸੀਂ। ਇਹ ਕੌਣ ਪੜੂਗਾ?
ਪੱਤ ਮਾਰੇ ਗਿਰ ਗਈ।
ਨਹੀਂ ਸੈੱਟ ਨਹੀਂ ਹੁੰਦੀ ਨਾ, ਇਹੀ ਤਾਂ ਪੰਗਾ ਵਾ। ਇਹੀ ਤੇ ਸੈੱਟ ਨਹੀਂ ਹੋਣ ਡਈ ਵੀਰ ਜੀ, ਮੈਨੂੰ ਨਹੀਂ ਪਤਾ ਲੱਗਣ ਡਿਆ, ਤਾਂ ਹੀ ਮੈਂ ਕਹਿੰਦੀ ਸ਼ਾਮਾਂ ਨੂੰ ਲਾਵਾਂਗੇ, ਕਿਉਂਕਿ ਮੈਨੂੰ ਨਹੀਂ ਪੜ੍ਹਨੇ ਆਉਂਦਾ। ਸ਼ਾਮਾਂ ਨੂੰ ਲਾਵਾਂਗੇ ਲਾਈਵ, ਤੁਸੀਂ ਸ਼ਾਮਾਂ ਨੂੰ ਆਇਓ ਸਾਰੇ ਭੈਣ ਭਰਾ। ਹੁਣ ਕੀ ਫਾਇਦਾ ਐਵੇਂ ਟਾਈਮ ਖਰਾਬ ਕਰਨਾ, ਪੜ੍ਹਨਾ ਆਉਣ ਨਹੀਂ ਡਿਆ। ਸ਼ਾਮਾਂ ਨੂੰ ਆ ਜਿਓ। ਨਾ ਨਾ, ਨਹੀਂ ਆਉਂਦੀ, ਨਹੀਂ ਆਉਂਦੀ, ਨਹੀਂ ਆਉਂਦੀ, ਨਹੀਂ ਆਉਂਦੀ ਪੜ੍ਹਨੀ, ਨਹੀਂ ਆਉਂਦੀ ਪੜ੍ਹਨੀ, ਨਹੀਂ ਆਉਂਦੀ। ਸ਼ਾਮਾਂ ਨੂੰ ਆ ਜਿਓ। ਸ਼ਾਮ ਨੂੰ ਆ ਜਿਓ ਵੀਰ ਜੀ।
ਭੈਣੇ, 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 ਨਹੀਂ ਆਉਣ ਡਿਆ ਕੁਛ, ਮੈਂ ਕੀ ਕਰਾਂ ਹੁਣ? ਮੈਨੂੰ ਨਹੀਂ ਸੈੱਟ ਕਰਨੀ ਆਉਂਦੀ, ਮੈਂ ਸੱਟੇ ਦਾ ਕੀ ਕਰਾਂ? ਤੁਸੀਂ ਸ਼ਾਮਾਂ ਨੂੰ ਆਇਓ ਸ਼ਾਮ ਦੀ ਲਾਈਵ ਵਿੱਚ। ਚਲੋ ਠੀਕ ਆ, ਬਾਏ ਬਾਏ, ਸੌਂ ਜਾਓ ਸਾਰੇ ਜਾਣੇ। ਹਾਂ, ਸ਼ਾਮਾਂ ਨੂੰ ਲਾਉਣੇ ਆ ਸ਼ਾਮ ਲਾਈਵ, ਹੁਣ ਨਹੀਂ ਮੈਨੂੰ ਪਤਾ ਲੱਗਣ ਡਿਆ ਕੀ ਲਾਉਣਾ। ਠਹਿਰ ਕੇ ਲਾ ਲੈਨੇ, ਘੜੀ ਕੁ ਨੂੰ ਲਾ ਲਾਂਗੇ, ਘੜੀ ਕੁ ਨੂੰ ਲਾ ਲਾਂਗੇ, ਘੜੀ ਕੁ ਨੂੰ ਲਾ ਲਾਂਗੇ। ਨਹੀਂ ਆਉਂਦੀ, ਸ਼ਾਮਾਂ ਨੂੰ ਆ ਜਿਓ ਤੁਸੀਂ, ਸ਼ਾਮ ਨੂੰ ਆ ਜਿਓ। ਮਾਫੀ ਚਾਹੁੰਦੀ ਸਾਰੇ ਭੈਣ ਭਰਾਵਾਂ ਤੋਂ, ਸਾਰੇ ਭੈਣ ਭਰਾਵਾਂ ਤੋਂ ਕੰਨ ਫੜ ਕੇ ਮਾਫੀ ਚਾਹੁੰਦੀ ਹਾਂ। ਸ਼ਾਮਾਂ ਨੂੰ ਆਇਓ ਤੁਸੀਂ, ਹੁਣ ਨਹੀਂ ਪੜ੍ਹਨਾ ਆਉਂਦੇ ਆ ਮੈਨੂੰ, ਮੈਂ ਕੀ ਕਰਾਂ? ਨਹੀਂ ਆਉਂਦਾ ਪੜ੍ਹਨਾ। ਸ਼ਾਮਾਂ ਨੂੰ, ਸ਼ਾਮਾਂ ਨੂੰ ਆਇਓ।
ਦੱਸ ਗਿਆ ਕਿ ਨਹੀਂ ਗਿਰੂਗਾ ਕਿ ਨਹੀਂ? ਮਨਾ ਤੁਸੀਂ ਗਿਰ ਜੂਗਾ ਕਿ ਨਹੀਂ, ਦੱਸ। ਦੱਸ।
ਹੁਣ ਕਿੰਨਾ ਟਾਈਮ ਹੋਇਆ? ਮੈਂ ਤੁਹਾਨੂੰ ਟਾਈਮ ਦੱਸਦੀ ਹਾਂ। ਸ਼ਾਮਾਂ ਨੂੰ ਆਇਓ ਪੰਜ ਕੁ ਵਜੇ, ਪੰਜ ਕੁ ਵਜੇ ਜਾਂ ਸਾਢੇ ਚਾਰ ਵਜੇ ਲਾਈਵ ਲਾਵਾਂਗੇ ਆਪਾਂ। ਹੁਣ ਨਹੀਂ ਪਤਾ ਲੱਗਣ ਡਿਆ ਕੀ ਲਿਖਣ ਡੇ ਆ ਤੁਸੀਂ। ਸੌਰੀ, ਮਾਫੀ ਚਾਹੁੰਦੀ ਸਾਰੇ ਭੈਣ ਭਰਾਵਾਂ ਤੋਂ।